ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਘਰ ਲੈ ਕੇ ਆਏ ਹਾਂ ਪਿੰਡ ਇਸੜੂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ। ਖੰਨੇ ਤੋਂ ਮਲੇਰਕੋਟਲਾ ਰੋਡ ਦੇ ਉੱਤੇ ਇਹ ਪਿੰਡ ਆ ਇਸੜੂ। ਸੋ 7.5 ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ। ਘਰ ਨੂੰ ਜਾਣ ਵਾਲੀ ਗਲੀ ਜਿਹੜੀ ਆ 10 ਫੁੱਟ ਚੌੜੀ ਆ ਔਰ ਇਸ 10 ਫੁੱਟ ਚੌੜੀ ਗਲੀ ਦੀ ਜਿਹੜੀ ਲੰਬਾਈ ਆਪਾਂ ਕਹਿ ਸਕਦੇ ਹਾਂ 50 ਕੁ ਫੁੱਟ ਹੈਗੀ ਆ। ਬਾਕੀ ਗਲੀ ਪਿੱਛੇ ਉਦੋਂ ਹੋਰ ਵੀ ਖੁੱਲ੍ਹੀ ਆ। 7.5 ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਲਾਲ ਖੀਰ ਵਾਲਾ ਇਹ ਘਰ ਹੈਗਾ। ਘਰ ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਹੀ ਪੜਤੇ ਵਾਲਾ ਜਿਹੜਾ ਇਹ ਘਰ ਹੈਗਾ, ਰੇਟ ਵੀ ਜਾਇਜ਼ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਪਿੰਡ ਇਸੜੂ ਦੇ ਵਿੱਚ ਇਹ ਬਣਿਆ ਹੋਇਆ ਘਰ, ਟੈਲ ਬੱਤਿਆਂ ਦੀ ਛੱਤ ਹੈਗੀ ਆ, ਲਾਲ ਖੀਰ ਵਾਲਾ ਇਹ ਘਰ ਹੈਗਾ। 7.5 ਵਿਸਵਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ। ਜਿਹੜੇ ਵੀਰ ਕਹਿੰਦੇ ਸੀ ਕਿ ਕੋਈ ਘੱਟ ਬਜਟ ਦਾ ਘਰ ਲੈ ਕੇ ਆਇਓ, ਸੋ ਉਹਨਾਂ ਵੀਰਾਂ ਵਾਸਤੇ ਬਹੁਤ ਵਧੀਆ ਇਹ ਘਰ ਹੈਗਾ, ਕਿਉਂਕਿ 7.5 ਵਿਸਵਿਆਂ ਦੇ ਵਿੱਚ ਬਣੇ ਹੋਏ ਇਸ ਘਰ ਦੀ ਕੀਮਤ ਵੀ 7.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। 7.5 ਵਿਸਵਿਆਂ ਦੇ ਵਿੱਚ ਬਣੇ ਹੋਏ ਇਸ ਘਰ ਦੀ ਕੀਮਤ ਜਿਹੜੀ ਆ 7.5 ਲੱਖ ਰੁਪਈਆ ਹੀ ਵੀਰ ਨੇ ਮੰਗੀ ਆ, ਬਣੇ ਬਣਾਏ ਘਰ ਦੀ ਕੀਮਤ ਜਿਹੜੀ ਆ। ਸੋ ਉਹਦੇ ਵਿੱਚ ਵੀ ਛੂਟ ਹੋ ਜਾਊਗੀ। ਸੋ ਆਸੇ-ਪਾਸੇ ਦਾ ਜਿਹੜਾ ਰਿਹਾਇਸ਼ੀ ਏਰੀਆ ਬਹੁਤ ਹੀ ਸੋਹਣਾ, ਤੁਸੀਂ ਇੱਥੋਂ ਖੜ੍ਹ ਕੇ ਦੇਖ ਸਕਦੇ ਹੋ। ਪਿੰਡ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੋਇਆ, ਦੋ ਬੱਸ ਅੱਡੇ ਆ ਇਸ ਪਿੰਡ ਦੇ ਵਿੱਚ। ਕਾਫੀ ਵਧੀਆ ਪਿੰਡ ਹੈਗਾ ਪਿੰਡ ਇਸੜੂ, ਖੰਨੇ ਤੋਂ 10 ਕਿਲੋਮੀਟਰ ਦੂਰੀ ਤੇ ਆ। ਸੋ ਦੋ ਕਮਰੇ ਜਿਹੜੇ ਆ ਬਣੇ ਹੋਏ ਆ, ਦੋ ਵਾਸ਼ਰੂਮ ਆ, ਇੱਕ ਰਸੋਈ ਆ ਇਸ ਘਰ ਦੀ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ, ਸਾਧਨ ਇਸ ਘਰ ਦੇ ਵਿੱਚ ਆਉਂਦਾ ਔਰ ਘਰ ਦੇ ਵਿੱਚੋਂ ਹੀ ਆਪਾਂ ਜਿਹੜਾ ਸਾਧਨ ਬੜੇ ਆਰਾਮਦਾਰੀ ਦੇ ਨਾਲ ਲੱਗਦਾ, ਉੱਥੋਂ ਹੀ ਜਿਹੜਾ ਆਪਾਂ ਸਾਧਨ ਨੂੰ ਘੁਮਾ ਵੀ ਸਕਦੇ ਹਾਂ। ਸੋ 7.5 ਵਿਸਵੇ ਜਿਹੜੇ ਆ ਬਹੁਤ ਵਧੀਆ ਜਗ੍ਹਾ ਬਣ ਜਾਂਦੀ ਹੈ, ਕਾਫੀ ਖੁੱਲ੍ਹੀ ਡੁੱਲੀ ਜਗ੍ਹਾ ਹੈਗੀ ਆ। ਟੈਲ ਬੱਤਿਆਂ ਦੀ ਛੱਤ ਆ ਇਸ ਘਰ ਦੀ। ਲਾਲ ਖੀਰ ਵਾਲਾ ਇਹ ਘਰ ਹੈਗਾ ਪਿੰਡ ਇਸੜੂ, ਖੰਨੇ ਤੋਂ 10 ਕਿਲੋਮੀਟਰ ਦੂਰੀ ਤੇ ਆ। 7.5 ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ 7.5 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜੇਕਰ ਇਸ ਘਰ ਦੇ ਆਪਾਂ ਕੰਟੈਕਟ ਨੰਬਰ ਦੀ ਗੱਲ ਕਰੀਏ ਤਾਂ ਜਿਸ ਵੀਰ ਭਰਾ ਨੇ ਸਿੱਧਾ ਵੀ ਜੇਕਰ ਤੁਸੀਂ ਕੰਟੈਕਟ ਕਰਨਾ ਤਾਂ ਨੰਬਰ ਨੋਟ ਕਰ ਲਓ, 7681937009, ਇਸ ਮਕਾਨ ਮਾਲਕ ਦਾ ਨੰਬਰ ਹੈਗਾ ਜੀ 7681937009। ਜਿਸ ਵੀਰ ਭਰਾ ਨੇ ਸਿੱਧਾ ਵੀ ਕੰਟੈਕਟ ਕਰਨਾ ਵੀਰ ਦੇ ਨਾਲ, ਉਹ ਸਿੱਧਾ ਵੀ ਕੰਟੈਕਟ ਕਰ ਸਕਦਾ, ਨਹੀਂ ਤਾਂ baba property ਚੈਨਲ ਦਾ ਨੰਬਰ ਜਿਹੜਾ ਡਿਸਪਲੇ ਤੇ ਦਿੱਤਾ ਹੁੰਦਾ, ਤੁਸੀਂ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜੇ ਨੰਬਰ ਨਾ ਸਮਝ ਆਇਆ ਹੋਵੇ ਤਾਂ ਤੁਸੀਂ ਕੰਟੈਕਟ ਕਰਕੇ ਜਿਹੜੀ ਇਹ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਸੋ 7.5 ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਇਹ ਘਰ ਹੈਗਾ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।